ਹਾਂਜੀ ਭਾਜੀ, ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ, ਮੇਰਾ ਪਿੰਡ ਜੱਬੋਵਾਲ।
ਇਹ ਕੀ ਘਟਨਾ ਹੋਈ?
ਘਟਨਾ ਵੀ ਸਾਡਾ ਪ੍ਰਾਹੁਣਾ ਸੀਗਾ, ਕਿਤੇ ਮੋਟਰ ਤੇ ਗਏ ਖੂਹ ਤੇ, ਤੇ ਖੂਹ ਤੋਂ ਕਿਤੇ ਘਰ ਨੂੰ ਆ ਰਹੇ ਸੀਗੇ, ਨਾਲ ਉਹਦਾ ਭਰਾ ਸੀ, ਸਾਈਕਲ ਤੇ ਸਹੀ ਸੀ, ਸਕੂਟਰੀ ਤੇ ਆ ਰਹੇ ਸੀ, ਤੋਂ ਇੱਧਰੋਂ ਸਕਾਰਪੀਓ ਗਈ ਆ ਤੇ ਉਹਨੇ ਵਿੱਚ ਮਾਰੀ ਆ, ਮਾਰ ਕੇ ਤੋਂ ਐਕਸੀਡੈਂਟ ਹੋ ਗਿਆ। ਉੱਥੇ ਨਾਲ ਹੀ ਤੇ ਲੋਕ ਇਕੱਠੇ ਹੋ ਗਏ, ਗੱਡੀ ਵਾਲਾ ਵੀ ਰੁਕਿਆ ਵਾ। ਤੇ ਜਦੋਂ ਪਤਾ ਲੱਗਾ ਵੀ ਇੱਕ ਬੰਦੇ ਨੇ ਉੱਥੇ ਉਹਦੀ ਵੀਡੀਓ ਬਣਾ ਲਈ ਆ ਗੱਡੀ ਦੀ, ਹੈਂ, ਵੀਡੀਓ ਬਣਾ ਲਈ ਆ, ਤੇ ਉਹਨੇ ਦੇਖਿਆ ਤੇ ਉਹ ਗੱਡੀ ਵਾਲਾ ਨਿਕਲ ਗਿਆ, ਹੈਂ, ਤੇ ਮੌਕੇ ਤੇ ਉੱਥੇ ਉਹਦੀ ਡੈਥ ਹੋ ਗਈ ਆ।
ਗੱਡੀ ਕਿੱਧਰੋਂ ਜਾ ਰਹੀ ਸੀ?
ਹੈਂ?
ਪਿੱਛੋਂ ਮਾਰੀ ਗੱਡੀ ਹੋਈ।
ਨਹੀਂ ਨਹੀਂ, ਗੱਡੀ ਕਿੱਧਰੋਂ ਜਾ ਰਹੀ ਸੀ?
ਤਲਵੰਡੀ ਕੋਲ, ਤਲਵੰਡੀ ਵੱਲੋਂ ਅਸੀਂ ਆਉਂਦੇ ਸੀ, ਤਲਵੰਡੀ ਵੱਲੋਂ ਗੱਡੀ ਆਉਂਦੀ।
ਤਲਵੰਡੀ ਵੱਲੋਂ।
ਕਿੰਨੀ ਉਮਰ ਸੀ?
ਪ੍ਰਾਹੁਣੇ ਦੀ ਉਮਰ ਹੋਣੀ ਆ ਜੀ 70 ਦੇ ਲਗਭਗ ਹੋਣੀ ਆ।
ਕਿੰਨੇ ਬੱਚੇ?
ਬੱਚੇ ਸੀਗੇ ਆਪਣੇ ਚਾਰ ਗੁੱਡੀਆਂ, ਇੱਕ ਕਾਕਾ ਸੀਗਾ, ਇੱਕ ਗੁੱਡੀ ਪੂਰੀ ਹੋ ਗਈ ਸੀ ਉਹਨਾਂ ਦੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਨਸਾਫ ਚਾਹੀਦਾ ਸਰ ਸਾਨੂੰ ਕਿ ਉਹ ਗੱਡੀ ਵਾਲੀ ਜਿਹੜੀ ਵੀਡੀਓ ਨੰਬਰ ਇੱਥੇ ਉਹਨਾਂ ਦਾ ਆ ਗਿਆ ਵਾ ਗੱਡੀ ਦਾ, ਤੇ ਇਨਸਾਫ ਮੰਗਦੇ, ਇਨਸਾਫ ਦਿੱਤਾ ਜਾਵੇ ਤੇ ਉਹ ਵਿਅਕਤੀ ਫੜਿਆ ਜਾਵੇ ਬਸ।
ਕੀ ਤੁਹਾਡਾ ਨਾਮ ਕਿੱਥੋਂ?
ਮੇਰਾ ਨਾਮ ਮੁਖਤਾਰ ਸਿੰਘ ਆ, ਸਾਲਾਪੁਰ ਸਾਡਾ ਪਿੰਡ ਆ ਜੀ।
ਕੀ ਘਟਨਾ ਹੋਈ?
ਤੇ ਅਸੀਂ ਖੂਹ ਤੋਂ ਆਉਂਦੇ ਸੀਗੇ ਤੇ ਉਹ ਸਕੂਟਰ ਤੇ ਸੀ ਸਾਡਾ ਭਰਾ ਤੇ ਅਸੀਂ ਸਾਈਕਲਾਂ ਤੇ ਸੀ, ਤੇ ਉਹਨਾਂ ਗੱਡੀ ਮਾਰੀ ਆ ਤੇ ਗੱਡੀ ਮਾਰ ਕੇ ਭਜਾ ਕੇ ਸੁੱਟ ਕੇ ਤੇ ਚਲੇ ਗਏ।
ਭਰਾ ਦਾ ਕੀ ਨਾਮ?
ਲక్ష్ਮਣ ਸਿੰਘ।
ਕੀ ਕੰਮ ਕਰਦੇ?
ਬਸ ਖੇਤੀਬਾੜੀ ਮਾੜਾ ਮੋਟਾ, ਬਿਜਲੀ ਬੋਰਡ ਸੀ ਉਹਦਾ।
ਕਿੰਨੀ ਉਮਰ ਸੀ?
ਹੁਣੇ ਰਿਟਾਇਰਮੈਂਟ ਹੋਇਆ ਸੀ, 60 65 ਦਾ ਹੋਈ।
ਕਿੱਥੇ ਹੋਈ ਘਟਨਾ ਹੈ?
ਆ ਜਿੱਥੇ ਕਿ ਬਣੇ ਹੈ ਉਹ ਮਣਾ ਦੇ ਲਾਗੇ ਆ ਬੜੇ ਨਹੀਂ ਗੋਦਾਮ ਦੇ ਜਿਹੜੇ ਰੋਡ ਦੇ ਉੱਤੇ ਉੱਥੇ।
ਕੋਈ ਗੱਡੀ ਵਾਲਾ ਰੁਕਿਆ ਕਿ ਗੱਡੀ ਲਿਆ?
ਗੱਡੀ ਵਾਲਾ ਰੁਕਿਆ, ਕਹਿਣ ਲੱਗਾ ਮੈਂ ਲੈ ਚੱਲਦਾ ਵਾਂ, ਤੇ ਯਾਨੀ ਉਹਨੇ ਮੁੜ ਕੇ ਮੌਕਾ ਵੇਖਿਆ, ਭਜਾ ਗਿਆ।
ਮੈਂ ਡਾਕਟਰ ਪੁਨੀਤ ਕੌਰ, ਮੈਂ ਇੱਥੇ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਵਿੱਚ ਐਮਰਜੈਂਸੀ ਮੈਡੀਕਲ ਆਫੀਸਰ ਤੈਨਾਤ ਹਾਂ। ਅੱਜ 19 ਤਰੀਕ ਨੂੰ ਸਾਡੇ ਕੋਲ 2 ਕੁ ਵਜੇ ਦੇ ਕਰੀਬ ਇੱਕ ਆਰਐਸਏ ਦੇ ਨਾਲ ਪੇਸ਼ੈਂਟ ਆਇਆ ਹੈ। ਲక్ష్ਮਣ ਦਾਸ ਨਾਮ ਹੈ ਉਹਨਾਂ ਦਾ, 60 ਸਾਲ ਉਮਰ ਹੈ, ਪਿਤਾ ਦਾ ਨਾਮ ਨਿਰੰਜਨ ਦਾਸ ਹੈ ਤੇ ਸ਼ਾਲਾਪੁਰ ਬੇਟ ਦੇ ਹੀ ਰਹਿਣ ਵਾਲੇ ਹੈਗੇ ਨੇ, ਤੇ ਉੱਥੇ ਹੀ ਇਹਨਾਂ ਦੇ ਆਪਣੀ ਪੈਲੀਆਂ ਤੋਂ ਕੰਮ ਕਰਕੇ ਵਾਪਸ ਆ ਰਹੇ ਸੀ, ਜਿੱਥੇ ਇੱਕ ਗੱਡੀ ਦੇ ਵਿੱਚ ਟੱਕਰ ਲੱਗਣ ਕਰਕੇ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜਦੋਂ ਆਪਣੇ ਕੋਲ ਇੱਥੇ ਐਮਰਜੈਂਸੀ ਦੇ ਵਿੱਚ ਮਰੀਜ਼ ਨੂੰ ਲਿਆਂਦਾ ਗਿਆ ਤਾਂ ਉਹ the patient was already brought dead ਹੀ ਸੀਗਾ, ਤੇ ਆਪਾਂ ਸਾਰੀ ਜਿਹੜੀ ਵੀ ਲਿਖਤੀ ਕਾਰਵਾਈ ਸੀਗੀ ਉਹ ਪੂਰੀ ਕਰਕੇ ਉਹਨਾਂ ਦੀ ਡੈੱਡ ਬੋਡੀ ਇਸ ਟਾਈਮ ਮੋਰਚਰੀ ਦੇ ਵਿੱਚ ਰਖਾ ਦਿੱਤੀ ਹੈ।